ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਭੀ ਸੱਚ, ਨਾਨਕ ਹੋਸੀ ਭੀ ਸੱਚ। ਮੁਖ ਉਚਰੈ ਸ਼ਾਸਤਰ ਖਟ, ਭਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਲੋ ਸੁਣੈ, ਜੋ ਕਾਲ ਕਿਰਪਾ ਕਰਾਏ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ ਜਿਹਾ ਤੁ ਕਰਾਏ, ਤੇਹਾ ਹਉ ਕਰੀ ਬਖਿਆਨ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਗੁਰੂ ਕੀ ਸਾਧ ਸੰਗਤ ਜੀ, ਤੁਸੀਂ ਉਸ ਪਰਮਾਤਮਾ ਦਾ ਸ਼ੁਕਰ ਕਰੋ, ਉਸ ਵਾਹਿਗੁਰੂ ਅੱਲਾਹ ਤਾਲਾ ਪਰਵਰਦਗਾਰ ਪਾਕ ਰਸੂਲ ਪਰਮੇਸ਼ਰ ਦਾ ਕਿਉਂ ਸ਼ੁਕਰ ਕਰਨਾ ਚਾਹੀਦਾ? ਕੱਲ੍ਹ ਅਸੀਂ ਸਵੇਰੇ katha ਸੁਣੀ ਸੀ, ਅੱਜ ਫੇਰ 8 ਪਹਿਰ ਪਰਮਾਤਮਾ ਨੇ ਦੇ ਦਿੱਤੇ ਸਾਨੂੰ। ਸਾਨੂੰ ਫੇਰ ਮੇਰੇ ਵਾਹਿਗੁਰੂ ਨੇ 24 ਘੰਟੇ ਦੇ ਦਿੱਤੇ, ਤੂੰ ਭਾਈ ਤੂੰ ਸੇਵਾ ਵੀ ਕਰ ਲੈ, ਤੂੰ ਸਿਮਰਨ ਵੀ ਕਰ ਲੈ, ਤੂੰ ਚੰਗਾ ਕਰਮ ਵੀ ਕਰ ਲੈ। 24 ਘੰਟਿਆਂ 'ਚ ਕੋਈ ਨਿਤਨੇਮ, katha, ਕੀਰਤਨ, ਬਾਣੀ, ਜੋ ਕੁਛ ਕਰ ਸਕਦਾ। ਵੈਸੇ ਜਿਹੋ ਜਿਹੇ ਮਾਹੌਲ ਦੇ ਵਿੱਚ ਇਹ ਜੀਵ ਹੁਣ ਵਿਚਰਦਾ ਹੈ ਨਾ, ਇਹਨੂੰ ਸਾਧ ਸੰਗਤ ਜੀਓ 24 ਘੰਟੇ ਇਹੋ ਜਿਹੇ ਮਾਹੌਲ 'ਚ ਰਹਿਣਾ ਚਾਹੀਦਾ ਹੈ। ਦੇਖੋ, ਹੁਣ ਸਾਰੇ ਸੇਵਾਦਾਰਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਆ। ਕੋਈ ਕਹਿੰਦਾ ਮੈਂ ਭਾਂਡੇ ਮਾਂਜਦਾ, ਕੋਈ ਕਹਿੰਦਾ ਮੈਂ ਆਟਾ ਗੁੰਨਦਾ, ਕੋਈ ਕਹਿੰਦਾ ਮੈਂ ਪ੍ਰਸ਼ਾਦੇ ਬਣਾਉਂਦਾ, ਕੋਈ ਕਹਿੰਦਾ ਮੈਂ ਦਾਲਾਂ ਸਬਜ਼ੀਆਂ, ਕੋਈ ਝਾੜੂ ਦੀ ਸੇਵਾ ਕਰਦਾ, ਕੋਈ ਜੁੱਤੀਆਂ ਦੀ ਸੇਵਾ ਕਰਦਾ। ਸਾਰੇ ਆਪਣੀਆਂ ਆਪਣੀਆਂ ਸੇਵਾਵਾਂ 'ਚ ਤਤਪਰ ਨੇ। ਕੋਈ ਪੁੰਨਦਾਨ ਵੀ ਕਰਦਾ ਹੈ, ਕੋਈ ਮਾਇਆ ਦਿੰਦਾ, ਕੋਈ ਆਪਣੇ ਘਰੋਂ ਰਸਤਾ ਦਿੰਦਾ ਦਸਵੰਧ ਦੀਆਂ, ਤੇ ਕੋਈ ਦੁੱਧ ਦੀ ਸੇਵਾ ਕਰਦਾ। ਇਹ ਸਾਰੇ ਇੱਕ ਜਿੰਨੇ ਵੀ ਸੇਵਾ ਦੇ ਕਾਰਜ ਨੇ, ਇਹ ਰੱਬ ਦੇ ਮਿਲਾਪ ਨਾਲ ਜੁੜੇ ਹੋਏ ਨੇ ਆਪਣੇ ਸਾਰੇ ਜਿੰਨੀਆਂ ਵੀ ਸੇਵਾ। ਦੂਰ ਦੁਰਾਡਿਆਂ ਤੋਂ ਕੋਈ ਆਉਂਦਾ ਹੈ ਸ਼ਰਧਾ ਭਾਵਨਾ ਦੇ ਨਾਲ, ਉਹ ਕਹਿੰਦਾ ਵੀ ਮੈਨੂੰ ਮੇਰੇ ਮਾਲਕ ਕਿਰਪਾ ਕਰਨ, ਆਪਣੇ ਚਰਨਾਂ ਨਾਲ ਜੋੜਨ, ਮੇਰੇ ਪਰਿਵਾਰ ਨੂੰ ਸੁੱਖ ਦੇਣ। ਜਿੰਨੀ ਖੁਸ਼ੀ ਤੈਨੂੰ ਕੋਈ ਗੁਰਮਤਿ ਦੇ ਸਮਾਗਮ ਵਿੱਚ ਜਾ ਕੇ ਹੁੰਦੀ ਹੈ, ਤੇ 24 ਘੰਟੇ ਇਸ ਤਰ੍ਹਾਂ ਦੀ ਖੁਸ਼ੀ ਰਹਿਣੀ ਚਾਹੀਦੀ ਹੈ, ਇਸ ਤਰ੍ਹਾਂ ਦਾ ਮਨ ਰਹਿਣਾ ਚਾਹੀਦਾ। ਇਸ ਤਰ੍ਹਾਂ ਦੀਆਂ ਸਾਧ ਸੰਗਤਿਓ ਤੇਰੇ ਮਨ 'ਚ ਸਤਰਾਂ ਤੇ ਤਰੰਗਾਂ ਚਾਹੀਦੀਆਂ ਰੱਬ ਦੇ ਮਿਲਾਪ। ਆਓ ਸਤਸੰਗੀਓ, ਜਿਹੜੇ ਅਜੇ ਤੱਕ ਨਹੀਂ ਆਏ ਮਾਈ ਭਾਈ, ਆ ਕੇ ਦਰਬਾਰ ਸਾਹਿਬ ਵਿੱਚ ਬੈਠੋ। ਮੈਂ ਬੇਨਤੀ ਕਰਾਂ ਕਿ ਬਾਹਰ ਸੇਵਾਦਾਰਾਂ ਨੂੰ ਥੋੜ੍ਹਾ ਜਿਹਾ ਉੱਚੀ ਬੋਲਣ ਤੋਂ ਗੁਰੇਜ਼ ਕਰੋ, ਰੌਲਾ ਬਹੁਤ ਪੈਂਦਾ ਲੰਗਰ ਦੇ ਵਿੱਚ। ਥੋੜ੍ਹਾ ਜਿਹਾ ਹੌਲੀ, ਜਦ ਤੱਕ katha ਚੱਲਦੀ ਹੈ ਨਾ ਉਦੋਂ ਤੱਕ ਥੋੜ੍ਹਾ ਜਿਹਾ ਹੌਲੀ ਇਸ਼ਾਰੇ ਨਾਲ ਬੋਲ ਪਓ, ਤਾਂ ਕਿ ਇੱਥੇ ਫਿਰ ਆਵਾਜ਼ ਪੈਂਦੀ ਹੈ ਅੰਦਰ ਦਰਬਾਰ ਸਾਹਿਬ ਦੇ, ਦੂਜਿਆਂ ਦਾ ਆਨੰਦ ਨਾ ਖਰਾਬ ਕਰੋ। ਸਾਰੀ ਸੰਗਤ ਗੁਰੂ ਨੂੰ ਸੀਸ ਨਿਵਾ ਕੇ ਫਤਿਹ ਪ੍ਰਵਾਨ ਕਰਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਾਡੇ ਉੱਤੇ ਅਪਾਰ ਕਿਰਪਾ ਤੇ ਰਹਿਮਤ ਬਖਸ਼ਿਸ਼ ਕੀਤੀ ਹੈ। ਹਰ ਰੋਜ਼ ਦੀ ਤਰ੍ਹਾਂ ਸਾਨੂੰ ਸੁੰਦਰ ਤੇ ਪਵਿੱਤਰ ਤਖਤਾਂ ਦੇ ਉੱਤੇ ਦਰਸ਼ਨ ਦੀਦਾਰੇ ਗੁਰੂ ਨੇ ਬਖਸ਼ੇ ਨੇ। ਤੁਸੀਂ ਹਰ ਰੋਜ਼ ਦੀ ਤਰ੍ਹਾਂ ਆ ਕੇ ਗੁਰੂ ਦੇ ਦਰਸ਼ਨ ਕੀਤੇ, ਮੁੱਖ ਵਾਕ ਰੱਬੀ ਬੋਲ, ਅੰਮ੍ਰਿਤ ਵੇਲੇ ਦਾ ਨਿਤਨੇਮ ਸਰਵਣ ਕੀਤਾ। ਚੱਲ ਰਹੀ ਲੜੀਵਾਰ katha ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਾਮਕਲੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਆਦਿ ਗੁਰੂ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਸਤਿਗੁਰੂ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਕਿਰਪਾ ਕੀਤੀ ਹੈ।
ਪਾਵਨ ਅੰਗ ਘੱਟ ਕਰ ਦਿਓ। ਪਾਵਨ ਅੰਗ 877 ਦੇ ਉੱਤੇ ਇਹ ਪਵਿੱਤਰ ਸ਼ਬਦ ਹੈ। ਆਪ ਜੀ ਬੈਠ ਕੇ ਪਿਆਰ ਨਾਲ ਸਰਵਣ ਕਰੋ ਜੀ। ਰਾਮਕਲੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਆਦਿ ਗੁਰੂ ਜਗਤ ਗੁਰੂ ਰਾਮਕਲੀ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਨਾ, ਸਾਧ ਸੰਗਤ ਜੀਓ, ਇਹ ਜਵਾਬ ਦਿੱਤੇ ਜਗਿਆਸੂ ਨੇ ਨਾ ਤਿੰਨ ਪ੍ਰਸ਼ਨ ਕੀਤੇ ਆ ਕੇ ਗੁਰੂ ਸਾਹਿਬ ਦੇ ਅੱਗੇ। ਤਿੰਨ ਪ੍ਰਸ਼ਨ ਕਿਹੜੇ ਕਿਹੜੇ? ਇੱਕ ਤਾਂ ਇਹ ਕਿ ਜਿਸ ਅਸਥਾਨ ਅੰਦਰ ਪਰਮੇਸ਼ਰ ਵਸਦਾ ਹੈ, ਦੇਖੋ ਕੈਸਾ ਸਵਾਲ ਹੈ, ਜਿੱਥੇ ਰੱਬ ਦਾ ਵਾਸ ਹੈ, ਰੱਬ ਕਿੱਥੇ ਵਸਦਾ ਹੈ, ਉਹ ਕਿਹੜਾ ਅਸਥਾਨ ਕਹੀਂਦਾ? ਦੂਜਾ, ਜਿਸ ਸਾਧਨ ਦੁਆਰਾ ਬਸੀ ਕਾਰ, ਉਹ ਕਿਹੜਾ ਸਾਧਨ ਹੈ ਵੀ ਉਹ ਰੱਬ ਵਸ ਆਉਂਦਾ, ਕਿਵੇਂ ਆਉਂਦਾ? ਤੀਜਾ, ਉਹ ਜਿਸ ਮਹਾਤਮਾ ਦੁਆਰਾ ਪਰਮੇਸ਼ਰ ਹਿਰਦੇ 'ਚ ਵਸਦਾ ਹੈ, ਸਾਧੂ ਸੰਤਾਂ ਦੇ ਰਾਹੀਂ। ਹੁਣ ਐਡੇ ਐਡੇ ਜੱਗ, ਐਡੇ ਐਡੇ ਸਮਾਗਮ ਸਾਧੂ ਸੰਤ ਤਾਂ ਕਰਦੇ ਨੇ ਕਿ ਕੋਈ ਭਾਗਾਂ ਵਾਲਾ ਰੱਬ ਨਾਲ ਜੁੜ ਜਾਵੇ। ਹੋਰ ਕੋਈ ਇੱਥੇ ਤਾਂ ਨਹੀਂ ਕਿ ਆਪਾਂ ਨੇ ਇੱਕ ਇਸ ਤਰ੍ਹਾਂ ਹੀ ਹੈ ਕਿ ਇੱਥੇ ਇਕੱਠ ਬਹੁਤ ਹੋ ਗਿਆ, ਭੋਜਨ ਵਧੀਆ ਬਣ ਗਏ, ਆਪਾਂ ਛਕ ਲਏ। ਇਹ ਸਾਰਾ ਸਾਧਨ ਪਰਮਾਤਮਾ ਦੇ ਨਾਮ ਨਾਲ ਮਿਲਣ ਵਾਸਤੇ ਆ। ਕੁਝ ਇਹ ਹੁੰਦਾ ਕਿ ਸਾਧ ਸੰਗਤ ਜੀਓ, ਅਸੀਂ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੇ ਕਿਸੇ ਗਰੀਬਾਂ, ਮਜ਼ਲੂਮਾਂ, ਬੇਸਹਾਰਾ ਦੀ ਸੇਵਾ ਪਰਉਪਕਾਰ ਵਾਲੇ ਪਾਸੇ। ਸਾਰੀ ਸੰਗਤ ਪਿਆਰ ਨਾਲ ਸਰਵਣ ਕਰਿਓ। ਜਿਤ ਦਰ ਵਸੈ ਕਵਣ ਦਰ ਕਹੀਐ। ਉਹ ਕਿਹੜਾ ਦਰ ਕਹੀ ਜਾਂਦਾ ਜਿੱਥੇ ਪਰਮਾਤਮਾ ਦਾ, ਸਾਧ ਸੰਗਤ ਜੀਓ, ਵਾਸਾ ਹੈ? ਦਰਾ ਭੀਤਰ ਦਰ ਕਵਣ ਲਹੈ। ਉਹ ਅਸਥਾਨ ਸਾਧ ਸੰਗਤ ਜੀਓ ਕੌਣ ਪ੍ਰਾਪਤ ਕਰ ਸਕਦਾ? ਮਹਾਤਮਾ ਨੂੰ ਕਵਣ, ਕਿਵੇਂ ਜਾਣਿਆ ਜਾ ਸਕਦਾ ਉਹ ਦਰ? ਮਹਾਤਮਾ ਦੁਆਰਾ, ਸਾਧੂ ਸੰਤਾਂ ਦੁਆਰਾ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੈ। ਇਹ ਅਸਥਾਨ ਸਾਧਨ ਤੇ ਮਹਾਤਮਾ ਵਾਸਤੇ ਮੈਂ ਉਦਾਸੀਨ ਹੋਇਆ ਫਿਰਦਾ। ਉਦਾਸੀ ਦਾ ਮਤਲਬ ਹੁੰਦਾ ਕੋਈ ਬੰਦੇ ਨੇ ਬੈਰਾਗੀ ਹੋ ਜਾਣਾ, ਕੋਈ ਬੰਦੇ ਦੇ ਅੰਦਰ ਖਿੱਚ ਪੈਣੀ ਵੀ ਮੈਂ ਤਾਂ ਹੁਣ ਬਸ ਰੱਬ ਨੂੰ ਹੀ ਮਿਲਣਾ, ਹੋਰ ਮੇਰਾ ਕੋਈ ਵੀ ਮਤਲਬ ਨਹੀਂ ਕਿਸੇ ਨਾਲ ਹੈ, ਜੋ ਮਰਜ਼ੀ ਹੋਵੇ, ਮੇਰੇ ਸਾਰੇ ਰਿਸ਼ਤੇ ਨੀਵੇਂ ਨੇ, ਮੈਂ ਪਰਮਾਤਮਾ ਨੂੰ। ਉਦਾਸੀਨ ਹੋ ਜਾਣਾ, ਉਦਾਸ ਹੋ ਜਾਣਾ, ਨਿਰਾਸ਼ਤਾ ਹੋ ਜਾਣੀ ਕਿ ਜਿਹੜੀ ਚੀਜ਼ ਨਾ ਮਿਲਣੀ, ਉਸ ਨਿਰਾਸ਼ਤਾ ਦੇ ਵਿੱਚੋਂ ਇੱਕ ਬੈਰਾਗ ਉਪਜਦਾ ਹੈ। ਕਿਨ ਵਿਧ ਸਾਗਰ ਤਰੀਐ, ਜੀਵਤਿਆਂ ਨਹਿ ਮਰੀਐ। ਇਹ ਜਿਹੜਾ ਸੰਸਾਰ ਸਮੁੰਦਰ ਹੈ, ਸੰਸਾਰ ਸਾਗਰ ਹੈ, ਕਿਸ ਤਰ੍ਹਾਂ ਤਰਿਆ ਜਾ ਸਕਦਾ ਭਾਈ?
ਜੀਵਤਿਆਂ ਨਹਿ ਮਰੀਐ, ਜੀਵਤ ਭਾਵ ਤੋਂ ਮਰਦਾ ਨਹੀਂ, ਕਿਸ ਤਰ੍ਹਾਂ ਮਰਨਾ ਹੈ? ਹੁਣ ਸੱਚੀ ਮੁੱਚੀ ਜੇ ਰੱਬ ਨੂੰ ਮਿਲਣਾ ਨਾ ਤੁਸੀਂ, ਰੱਬ ਨੂੰ ਮਿਲਣ ਵਾਸਤੇ ਅੰਦਰੋਂ ਮਰਨਾ ਪੈਂਦਾ ਹੈ, ਜਿਉਂਦੇ ਮਰਨਾ ਪੈਂਦਾ। ਉਹ ਕਿਵੇਂ ਬਈ? ਇੱਕ ਤਾਂ ਜ਼ਿੰਦਗੀ ਦੀਆਂ ਖਾਸਾਂ ਛੱਡਣੀਆਂ ਪੈਂਦੀਆਂ ਨੇ, ਜ਼ਿੰਦਗੀ ਦੀਆਂ ਇੱਛਾ ਨੇ, ਲੋੜਾਂ ਜਿਹੜੀਆਂ ਨੇ ਸੱਜਣੀਆਂ ਛੱਡਣੀਆਂ ਪੈਂਦੀਆਂ ਨੇ, ਜ਼ਿੰਦਗੀ ਦੇ ਰਸ ਛੱਡਣੇ ਪੈਂਦੇ ਨੇ, ਭੋਗ ਵਿਲਾਸ ਛੱਡਣੇ ਪੈਂਦੇ ਨੇ, ਜ਼ਿੰਦਗੀ ਦਾ ਬਹੁਤ ਕੁਛ ਛੱਡਣਾ ਪੈਂਦਾ। ਸਾਧ ਸੰਗਤ ਜੀਓ, ਜਿਉਂਦੇ ਭਾਗ ਤੋਂ। ਕੋਈ ਦੇਖੋ ਜਦੋਂ ਰੱਬ ਦੀ ਬੰਦਗੀ ਕਰਦਾ ਨਾ, ਤੇ ਉਹਨੂੰ ਲੋਕ ਪਤਾ ਕੀ ਕਹਿੰਦੇ ਨੇ? ਇਹ ਤਾਂ ਯਾਰ ਤੁਰਿਆ ਫਿਰਦਾ ਪਖੰਡੀ, ਇਹ ਤਾਂ ਖਾ ਗਿਆ ਸਾਰਾ ਕੁਛ ਇੱਥੋਂ ਇਕੱਠਾ ਕਰਕੇ, ਇਹ ਤਾਂ ਬਸ ਇਹਦੇ ਨਾਂ ਤੇ ਉਹ ਹੋ ਗਿਆ। ਆਪਾਂ ਨਿੰਦਿਆ ਕਰਦੇ ਹਾਂ ਨਾ, ਇਹ ਸਭ ਦਾ, ਕਿਉਂਕਿ ਮੇਰੇ ਵਰਗੇ ਨੇ ਵਿਚਾਰੇ ਨਿੰਦਕ ਨੇ। ਕੱਲ੍ਹ ਤੁਸੀਂ ਪਰਸੋਂ ਨਿੰਦਿਆ ਦੀ ਸਾਰੀ katha ਸੁਣੀ ਸੀ ਔਰ ਜੀਭ ਹਿਲਾ ਦੇਣੀ ਹੈ, ਪਰ ਇਹ ਕਾਰਜ ਕਰਨੇ ਬਹੁਤ ਔਖੇ ਨੇ, ਜਿਉਂਦੇ ਮਰਨਾ ਬਹੁਤ ਔਖਾ ਹੈ। ਸਾਧ ਸੰਗਤ ਜੀਓ, ਲੋਕ ਲੱਜਾ ਤੋਂ ਕੋਈ ਮਾਈ ਭਾਈ ਅੰਮ੍ਰਿਤ ਵੇਲੇ ਸਤਸੰਗ ਵਿੱਚ ਆਉਂਦਾ ਹੈ, ਗੁਰਦੁਆਰੇ ਜਾਂਦਾ ਹੈ, ਸਤਸੰਗ, ਸਭ ਤੋਂ ਪਹਿਲਾਂ ਉਹਦੇ ਤੇ ਅਸੀਂ ਕਰੈਕਟਰ ਦਾ ਦੋਸ਼ ਲਾਉਣਾ, ਫਿਰ ਕਈ ਵਾਰੀ ਚੋਰੀ ਦਾ ਦੋਸ਼ ਵੀ ਲਾ ਦੇਣਾ। ਨਹੀਂ, ਇਹ ਤਾਂ ਕਹਿਣਾ ਹੀ ਹੈ ਕਿ ਇਹ ਤਾਂ ਇੱਥੋਂ ਸਭ ਕੁਛ ਖਾ ਗਿਆ, ਇਹ ਤਾਂ ਕੁਦਰਤੀ ਗੱਲ ਆ। ਇਹ ਸਾਰੇ ਫਿਰ ਸਹਿਣੇ ਪੈਂਦੇ ਨੇ ਸਾਧ ਸੰਗਤ, ਸਾਰਾ ਕੁਛ ਇਹ ਸਹਿਣਾ ਪੈਂਦਾ, ਤਾਂ ਜਿਉਂਦੇ ਮਰੀਦਾ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤੂੰ ਰੱਬ ਨੂੰ ਮਿਲਣਾ ਨਾ, ਇੱਕ ਆਪਣੇ ਖੇਤ ਜਾਂਦਿਆਂ ਨੂੰ ਰਾਹ ਦੇ ਵਿੱਚੋਂ ਇੱਕ ਪਹੀ ਨਿਕਲਦੀ ਹੁੰਦੀ ਨਾ, ਪਹੀ, ਉਹ ਪਹੀ ਦੇ ਉੱਤੇ ਕੋਈ ਪੰਨੀ ਵੱਢ ਕੇ, ਕੋਈ ਕੱਖ ਘਾਹ ਫੂਸ ਵੱਢ ਕੇ ਉੱਤੇ ਸਿੱਟ ਦਿੰਦਾ ਨਾ, ਉਹ ਫਿਰ ਕਈ ਉਹ ਗੱਡੇ ਲਤੜ ਜਾਂਦੇ ਨੇ, ਸਕੂਟਰ, ਮੋਟਰਸਾਈਕਲ, ਗਾਵਾਂ, ਮੱਝਾਂ, ਬੰਦੇ ਉਹਨੂੰ ਪੈਰਾਂ ਨਾਲ ਲਤੜ ਜਾਂਦੇ ਨੇ ਨਾ, ਉਹ ਪਹੀ ਤੇ ਸਿੱਟੀ ਹੋਈ ਦੱਬ ਨੂੰ। ਹੁਣ ਮਹਾਰਾਜ ਕੀ ਕਹਿੰਦੇ, ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤੂੰ ਰੱਬ ਨੂੰ ਮਿਲਣਾ ਨਾ, ਫਰੀਦਾ ਥੀਓ ਪਵਾਹੀ ਦੱਬ। ਦੇਖੋ ਕੈਸੇ ਬਚਨ ਨੇ, ਫਰੀਦਾ ਥੀਓ ਪਵਾਹੀ ਦੱਬ, ਜਿਵੇਂ ਪਹੀ ਦੀ ਦੱਬ ਹੈ, ਤੂੰ ਉਹ ਬਣ ਜਾ। ਜੇ ਸਾਈਂ ਲੋੜੈ ਸਭ, ਜੇ ਤੂੰ ਸਰਬ ਵਿਆਪਕ ਵਾਹਿਗੁਰੂ ਨੂੰ ਲੋੜਨਾ, ਮਿਲਣਾ ਚਾਹੁੰਦਾ ਸਾਈਂ ਨੂੰ। ਇੱਕ ਛਿੱਜੈ, ਇੱਕ ਠੇਡਾ ਮਾਰ ਕੇ ਉਹਨੂੰ ਖੰਡਾ ਜਾਂਦਾ ਹੈ, ਬਿਆ ਲਤਾੜੀਐ, ਦੂਜਾ ਉਹਨੂੰ ਲਤੜ ਕੇ ਲੰਘ ਜਾਂਦਾ, ਉਹ ਪਹੀ ਵਿੱਚ ਪਈ ਦੱਬ ਨੂੰ, ਘਾਹ ਫੂਸ ਨੂੰ। ਇੱਕ ਛਿੱਜੈ ਬਿਆ ਲਤਾੜੀਐ ਤਾਂ ਸਾਈਂ ਦੇ ਦਰ ਵਾੜੀਐ। ਉਹ ਜੇ ਤੂੰ ਪਹੀ ਦੀ ਦੱਬ ਵਰਗਾ ਹੋਵੇਂਗਾ, ਕੋਈ ਠੇਡਾ ਮਾਰ ਕੇ ਲੰਘ ਗਿਆ, ਕੋਈ ਤੈਨੂੰ ਲਤੜ ਕੇ ਲੰਘ ਗਿਆ, ਪਰ ਤੂੰ ਆਪਣੇ ਨਿਸ਼ਾਨੇ ਤੋਂ ਥਿੜਕੀ ਨਾ, ਤੂੰ ਆਪਣੇ ਪਿਆਰੇ ਨੂੰ ਮਿਲਣਾ। ਤੈਨੂੰ ਲੋਕਾਂ ਦੀਆਂ ਸਹਿਣੀਆਂ ਪੈਣਗੀਆਂ ਉਦੋਂ ਤੱਕ। ਮੈਂ ਦੇਖਿਆ ਕਈ ਬੰਦੇ ਪਹਿਲਾਂ ਤਾਂ ਇੱਟ ਕੁੱਤੇ ਦਾ ਬੈਰ ਪਾ ਕੇ ਨਾ ਸਾਧ ਸੰਗਤ ਜੀਓ, ਸਾਧੂ ਸੰਤਾਂ ਨਾਲ, ਤੇ ਜਦੋਂ ਮਰ ਗਿਆ ਮਗਰੋਂ ਉਹਨੂੰ ਬ੍ਰਹਮ ਗਿਆਨੀ ਕਹੀ ਜਾਣਗੇ, ਉਹਦੀਆਂ ਬਰਸੀਆਂ ਮਨਾਈ ਜਾ। ਮੈਂ ਬਹੁਤ ਦੇਖਿਆ ਲੋਕ, ਕਈ ਤਾਂ ਆਪਣੇ ਗੁਰੂਆਂ ਨੂੰ ਹੀ, ਸਾਧ ਸੰਗਤ ਜੀਓ, ਆਪਣੇ ਮਹਾਤਮਾ ਨੂੰ ਹੀ ਛੱਡ ਗਏ ਬਹੁਤ ਸਾਰੇ। ਜਿਹੜਾ ਆਪਣੀ ਕਬੀਰ ਸਮੁੰਦ ਨਾ ਛੋੜੀਏ ਜੇ ਅਤ ਖਾਰਾ ਹੋਏ। ਕਹਿੰਦੇ ਸਮੁੰਦਰ ਨੂੰ ਨਹੀਂ ਛੱਡਣਾ ਚਾਹੀਦਾ। ਜਿਹੜੀ ਮੱਛੀ ਨੇ ਸਮੁੰਦਰ ਛੱਡਤਾ, ਬਸ ਉਹ ਮਰ ਗਈ। ਤੂੰ ਵੀ ਜੇ ਕਿਤੇ ਜੁੜਿਆ ਹੋਇਆ ਨਾ ਵਾਹਿਗੁਰੂ ਦੇ ਨਾਲ, ਗੁਰੂ ਨਾਨਕ ਨਾਲ, ਸਤਿਪੁਰਸ਼ਾਂ ਨਾਲ, ਸੰਗਤ ਨਾਲ, ਦੇਖੀਂ ਉਹ ਸੰਗਤ ਛੱਡੀਂ ਨਾ ਤੂੰ। ਦੁੱਖ ਦਰਵਾਜ਼ਾ ਰੋਹ ਰਖਵਾਲਾ ਆਸ ਅੰਦੇਸਾ ਦੋਏ ਪੱਟ ਜੜੇ। ਸੰਸਾਰਕ ਦੁੱਖ ਪ੍ਰਾਪਤ ਹੋਣਾ, ਇਹ ਰੱਬ ਦੇ ਦਰ ਦਾ ਦਰਵਾਜ਼ਾ ਹੈ। ਜਿੰਨੇ ਸੰਸਾਰ ਦੇ ਦੁੱਖ ਨੇ, ਉਹ ਤੇਰੇ ਉੱਤੇ ਆ ਡਿੱਗਣ ਤੇ ਤੂੰ ਫੇਰ ਵੀ ਘਬਰਾਵੇਂ ਨਾ, ਤੈਨੂੰ ਗੁੱਸਾ ਨਾ ਆਵੇ। ਇਹ ਸਾਧ ਸੰਗਤ ਜੋ ਜਿਹੜਾ ਗੁੱਸਾ ਆਉਂਦਾ ਨਾ, ਇਹ ਉਹ ਦਰਵਾਜ਼ੇ ਪਰ ਰਖਵਾਲਾ ਖਲੋਤਾ ਹੈ, ਪਰ ਇਹ ਹਟਦਾ ਨਹੀਂ। ਸਾਧ ਸੰਗਤ, ਜਿਸ ਵੇਲੇ ਗੁੱਸਾ ਆਉਂਦਾ ਨਾ, ਉਸ ਵੇਲੇ ਇਹਨੂੰ ਕੁਝ ਸੁਣਦਾ ਨਹੀਂ। ਆਸ ਅੰਦੇਸਾ ਦੋਏ ਪੱਟ ਜੜੇ, ਸੰਸਾ ਤੇ ਆਸਾ, ਤੇ ਕੋਈ ਨਹੀਂ ਸੁੱਝਦਾ ਇਹਨੂੰ, ਮਾਂ ਪਿਓ ਕੌਣ ਹੈ, ਗੁਰੂ ਕੌਣ ਹੈ, ਉਸਤਾਦ ਕੌਣ ਹੈ। ਅੱਜ ਕੱਲ੍ਹ ਤਾਂ ਅਸੀਂ ਵਿੱਦਿਆ ਗੁਰੂ ਦੀ ਤਾਂ ਗੱਲ ਹੀ ਛੱਡਤੀ ਸਾਧ ਸੰਗਤ ਜੀਓ। ਤੋ ਕਹਿੰਦੇ ਨੇ, ਅੰਧ ਕਰੈ ਦ੍ਰਿਗ ਬੰਤਨ ਕੋ ਸੁਰਤ ਬੰਤਨ ਕੋ ਬਦਰੋ ਕਰ ਡਾਰੋ। ਗੁੱਸਾ ਕਹਿੰਦਾ ਜਦੋਂ ਮੈਂ ਬੰਦੇ 'ਚ ਆਉਣਾ, ਅੱਖਾਂ ਤੋਂ ਅੰਨ੍ਹਾ ਕਰ ਦਿੰਦਾ ਤੇ ਕੰਨਾਂ ਤੋਂ ਬੋਲੇ ਕਰ ਦਿੰਦਾ ਬੰਦੇ ਨੂੰ। ਜਦੋਂ ਗੁੱਸਾ ਆਵੇ ਨਾ, ਉਦੋਂ ਕੀ ਕਰਨਾ? ਉਦੋਂ ਆਪਣੇ ਆਪ ਤੇ ਕੰਟਰੋਲ ਕਰਕੇ ਨਾ ਪੰਜ ਪਾਠ ਮੂਲ ਮੰਤਰ ਦੇ, ਪੰਜ ਗੁਰ ਮੰਤਰ ਦੇ, ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਪੰਜ ਵਾਰੀ ਵਾਹਿਗੁਰੂ, ਫਿਰ ਅੱਧਾ ਗਲਾਸ ਪਾਣੀ ਦਾ ਪੀ ਲੈ, ਬਹਿ ਜਾ ਥੋੜ੍ਹਾ ਜਿਹਾ, ਫਿਰ ਰੱਬ ਤੇਰੇ ਉਹ ਗੁੱਸੇ ਦੀ ਅੱਗ ਦੇ ਉੱਤੇ ਨਾ ਸ਼ਾਂਤੀ ਦੀਆਂ, ਠੰਡ ਦੀਆਂ ਬੂੰਦਾਂ, ਮਿਹਰ ਦੀਆਂ ਬੂੰਦਾਂ ਪਾਵੇਗਾ। ਤੋ ਮਹਾਰਾਜ ਕਹਿੰਦੇ ਨੇ, ਦੇਖੋ ਵੀ ਇਹ ਕਿੰਨੇ ਨੇ ਰੱਬ ਦੇ ਮਿਲਣ ਦੇ ਵਿੱਚ ਉੜਿੱਕੇ ਕਿੰਨੇ ਨੇ, ਕਿੰਨੀਆਂ ਔਕੜਾਂ ਨੇ। ਮਾਇਆ ਜਲ ਖਾਈ ਪਾਣੀ ਘਰ ਬਾਧਿਆ। ਆਹਾ। ਕਹਿੰਦੇ ਇਹ ਜਿਹੜੀ ਰੱਬ ਦੇ ਦਰ ਤੇ ਮਿਲਣ ਵਾਲਾ ਰਾਹ ਹੈ ਨਾ, ਮੰਜ਼ਿਲ ਹੈ, ਮਾਇਆ ਦੀ ਖਾਲੀ ਪੱਟੀ ਹੋਈ ਹੈ। ਮਾਇਆ ਜਲ ਖਾਈ ਪਾਣੀ ਘਰ ਬਾਧਿਆ। ਤੋ ਸਾਧ ਸੰਗਤ, ਵਿਸ਼ੇ ਵਿਕਾਰਾਂ ਰੂਪੀ ਜਲ ਨਾਲ ਭਰੀ ਹੋਈ ਹੈ, ਇਹ ਪਾਣੀ ਹੰਢ ਹੈ। ਜਿਸ ਤਰ੍ਹਾਂ ਕਿਸੇ ਨੇ ਆਪਣੇ ਘਰ ਦੀ ਨੀਂਹ ਬੜੀ ਡੂੰਘੀ ਪਾਣੀ ਤੱਕ ਰੱਖੀ ਗਈ ਹੋਵੇ, ਤਾਂ ਉਸ ਨੂੰ ਸਾਧ ਸੰਗਤ ਜੀ ਪਾਣੀ ਹਾਂਡੇ ਕਹਿੰਦੇ ਆ।
ਇਹ ਜੀਵ ਨੂੰ ਮਾਇਆ ਦੀ ਤ੍ਰਿਸ਼ਨਾ ਬਹੁਤ ਲੱਗੀ ਹੈ। ਘਰ ਬਾਧਿਆ ਸਤ ਕੈ ਆਸਣ ਪੁਰਖ ਰਹੈ, ਪਰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸੱਤ ਦੇ ਆਸਣ ਤੇ ਰਹੂਗਾ। ਜਦੋਂ ਤੂੰ ਸੱਚ ਬੋਲੇਗਾ ਨਾ, ਤੋ ਸਾਧ ਸੰਗਤ ਜੀਓ, ਉਹ ਸੱਚ ਬੋਲੇਗਾ, ਪਰਮਾਤਮਾ ਤੇਰਾ ਸਾਥ ਦੇਊਗਾ। ਕੇਰਾਂ ਤਾਂ ਤੈਨੂੰ ਲੋਕ ਦਬਾ ਲੈਣਗੇ ਸੰਸਾਰ ਦੇ, ਕੁਦਰਤੀ ਕੇਰਾਂ ਸੱਚ ਨੂੰ ਦਬਾ ਲੈਂਦੇ ਨੇ। ਸਾਧ ਸੰਗਤ ਜੀਓ, ਆਸਾ ਅੰਦੇਸਾ, ਇਹ ਭਗਤੀ ਰੂਪੀ ਮਾਇਆ ਨੂੰ ਗ੍ਰਹਿਣ ਕਰ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤਾਂ ਤੂੰ ਉਹਦੇ ਆਸਣ ਤੇ ਪਹੁੰਚੇਗਾ। ਕਿੰਤੇ ਨਾਮਾ ਅੰਤ ਨਾ ਜਾਣਿਆ, ਤੁਮ ਸਰ ਨਾਹੀ ਅਵਰ ਹਰੇ। ਹੇ ਮੇਰੇ ਵਾਹਿਗੁਰੂ, ਤੇਰੇ ਨਾਮ ਕਿੰਨੇ ਨੇ, ਮੇਰੀ ਜੀਭਾ ਤੇਰੇ ਨਾਮਾਂ ਨੂੰ ਕਥਨ ਨਹੀਂ ਕਰ ਸਕਦੀ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਦੋ ਸਹੰਸਰ ਰਸਨਾਹ ਸੁਹਾਈ, ਰਟਤ ਅਬ ਲੱਗੇ ਨਾਮ ਅਪਾਰਾ, ਤੁਮਰੋ ਤਾਉ ਨ ਪਾਇਤ ਪਾਰਾ। ਤੇਰਾ ਕੋਈ ਪਾਰ ਉਤਾਰਾ ਨਹੀਂ ਪਾ ਸਕਦਾ। ਸੱਚੇ ਪਾਤਸ਼ਾਹ, ਤੇਰੀ ਤਾਂ ਬੇਅੰਤ ਖੇਡ ਹੈ। ਮੇਰੀ ਜੀਭਾ ਤੇਰਾ ਨਾਮ ਕੀ ਜਪ ਲੂਗੀ, ਤੇਰੇ ਗੁਣਾਂ ਨੂੰ? ਤੇਰੇ ਵਰਗਾ ਕੋਈ ਹੈ ਨਹੀਂ। ਤੁਮ ਸਰ ਨਾਹੀ ਅਵਰ ਹਰੇ, ਹੇ ਹਰੀ, ਤੇਰੇ ਵਰਗਾ ਹੋਰ ਕੋਈ ਹੈ ਨਹੀਂ। ਰੱਬ ਤਾਂ ਬਥੇਰੇ ਬਣ ਬਣ ਬਹਿੰਦੇ ਆ, ਪਰ ਤੇਰੇ ਵਰਗਾ ਰੱਬ ਨਹੀਂ ਹੈ ਕੋਈ। ਉੱਚਾ ਨਹੀਂ ਕਹਿਣਾ, ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਜਿਸ ਤਰ੍ਹਾਂ ਸਾਧ ਸੰਗਤ ਜੀਓ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜੇ ਸੰਸਾਰ ਸਾਗਰ ਨੂੰ ਤਰਨਾ ਨਾ, ਆਪਣੇ ਆਪ ਨੂੰ ਕਦੇ ਉੱਚਾ ਨਾ ਸਮਝੀਂ, ਆਪਣੇ ਆਪ ਨੂੰ ਨੀਵਾਂ ਸਮਝੀਂ। ਜਿਹੜਾ ਬੰਦਾ ਨਾ ਆਪਸ ਕੋ ਜੋ ਭਲਾ ਕਹਾਵੈ, ਜਿਹੜਾ ਕਹਿੰਦਾ ਮੈਂ ਬਹੁਤ ਚੰਗਾ ਹੈ, ਤਿਸੈ ਭਲਾਈ ਨਿਕਟ ਨਾ ਆਵੈ। ਆਪਸ ਕੋ ਮੁਨਵਰ ਕਰ ਥਾਪਹੁ, ਕਾ ਕੋ ਕਹਾਂ ਕਸਾਈ। ਤੋ ਸਾਧ ਸੰਗਤ ਜੀ, ਆਪਣੇ ਆਪ ਨੂੰ ਕਦੀ ਉੱਚਾ ਨਹੀਂ ਕਹਿਣਾ, ਮੈਂ ਤਾਂ ਭਾਈ ਸਾਰਿਆਂ ਦੀ ਚਰਨ ਧੂੜ ਹੈ, ਮੈਂ ਤਾਂ ਗਰੀਬ ਲੋਕ ਹੈ। ਅੰਦਰੋਂ ਕਹੋ ਬੰਦਾ, ਅੰਦਰੋਂ, ਜਦੋਂ ਹੰਕਾਰ 'ਚ ਤੂੰ ਮੈਨੂੰ ਐ ਕਿਵੇਂ ਕਿਹਾ ਓਏ, ਮਾੜੀ ਜਿਹੀ ਗੱਲ ਤੇ ਅਸੀਂ ਕਿੰਨਾ ਤਕਰਾਰ ਕਰਦੇ ਨਾ, ਧਿਆਨ ਨਾਲ ਸੁਣਿਓ ਮੇਰੀ ਸਾਰੀ ਬੇਨਤੀ ਇਹ, ਜਦੋਂ ਇੱਕ ਦੂਜੇ ਨਾਲ ਜਿੱਦਬਾਜ਼ੀ ਕਰਦੇ ਨਾ, ਜਿਹੜੀ ਸੇਵਾ ਕਰੀ ਹੁੰਦੀ ਹੈ ਉਹ ਸਾਰੀ ਸਾਡੀ ਖੇਹ 'ਚ ਜਾਂਦੀ ਹੈ। ਇਹਨੂੰ ਸਾਂਭ ਕੇ ਰੱਖਿਆ ਕਰੋ। ਜਿਵੇਂ ਮਾਇਆ, ਸੋਨਾ, ਚਾਂਦੀ, ਹੀਰੇ, ਜਵਾਹਰ, ਮਹਿੰਗੀਆਂ ਵਸਤੂਆਂ ਸਾਂਭ ਕੇ ਰੱਖਦੇ ਹੋ, ਸੇਵਾ ਵੀ ਕੀਤੀ ਹੋਈ ਸਾਂਭ ਕੇ ਰੱਖਿਆ ਕਰੋ। ਭਾਈ ਜੇ ਕੋਈ ਕੁਛ ਕਹਿ ਵੀ ਗਿਆ ਤਾਂ ਕੀ ਹੋ ਗਿਆ, ਕੋਈ ਨਹੀਂ, ਮੇਰੇ 'ਚ ਕੋਈ ਨਾ ਕੋਈ ਘਾਟ ਹੋਊ, ਆਪਣੀ ਘਾਟ ਮਹਿਸੂਸ ਕਰਿਆ ਕਰੋ, ਨਾ ਕਿ ਬਰਾਬਰ ਉਹਨੇ ਡਾਂਗ ਚੱਕ ਲਈ, ਉਹਨੇ ਡਾਂਗ ਚੱਕ ਲਈ, ਉਹਦਾ ਤੁਹਾਡਾ ਸਾਰਾ ਕਰਿਆ ਕਤਰਿਆ ਹੋਇਆ ਖੇਹ 'ਚ ਪੈ ਜਾਂਦਾ। ਸਾਧ ਸੰਗਤ ਜੀ, ਐਨੀ ਸੇਵਾ ਮਿਲੀ ਹੈ, ਸੇਵਾ ਨੂੰ ਸਾਂਭ ਕੇ ਰੱਖਣਾ ਹੈ। ਇਹ ਤੈਨੂੰ ਇੱਕ ਬਹੁਤ ਵੱਡਾ ਬੈਲੈਂਸ ਬਣ ਜੂਗਾ ਰੂਹਾਨੀਅਤ ਦਾ। ਸੇਵਾ, ਆਪਣੇ ਆਪ ਨੂੰ ਉੱਚਾ ਨਹੀਂ ਕਹਿਣਾ, ਮਨ ਮਹਿ ਰਹਿਣਾ, ਮਨ ਮਹਿ ਰਹਿਣਾ। ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਨਾ ਕਿਸੇ ਨੂੰ ਉੱਚਾ ਬਚਨ ਨਾ ਕਹੀਂ। ਜੇ ਕੋਈ ਤੈਨੂੰ ਕਹਿ ਵੀ ਦੇਵੇ, ਆਪਣੇ ਮਨ ਵਿੱਚ ਤੂੰ ਸਹਾਰ ਲਈਂ, ਨਿਸ਼ਚਾ ਕਰ ਲਈਂ, ਕੋਈ ਨਹੀਂ। ਆਪੇ ਜਾਣੈ ਆਪ ਕਰੇ, ਉਹ ਵਾਹਿਗੁਰੂ ਆਪ ਕਰਦਾ, ਆਪੇ ਜਾਣਦਾ ਸਭ ਕੁਝ। ਜਬ ਆਸਾ ਅੰਧੇਸਾ, ਤਬ ਹੀ ਕਿਉ ਕਰ ਏਕ ਕਹੈ। ਜਦ ਤੱਕ ਪਦਾਰਥਾਂ ਦੀ ਆਸਾ ਹੈ ਨਾ ਬੰਦੇ ਦੇ ਅੰਦਰ, ਉਹਦੇ ਸੰਸਿਆਂ ਵਿੱਚ ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ। ਕਿਉ ਕਰ ਏਕ ਕਹੈ, ਕਹਿੰਦੇ ਫਿਰ ਉਹ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਨਹੀਂ ਤੂੰ ਜਾ ਸਕਦਾ। ਪਰਮੇਸ਼ਰ ਦੇ ਨਾਮ ਨੂੰ ਕਿਵੇਂ ਕਹਿ ਸਕਦਾ ਤੂੰ, ਜਦੋਂ ਤੇਰੇ ਅੰਦਰ ਤਾਂ ਹਰ ਵਕਤ ਮਾਇਆ ਦਾ ਸਿਮਰਨ, ਕ੍ਰੋਧ ਦਾ ਸਿਮਰਨ, ਵਿਸ਼ੇ ਵਿਕਾਰਾਂ ਦਾ, ਭੋਗ ਬਿਲਾਸਾਂ ਦਾ, ਜੀਭ ਦੇ ਲਾਲਚ ਦਾ ਚੱਲੀ ਜਾਂਦਾ। ਆਸਾ ਭੀਤਰ ਰਹੈ ਨਿਰਾਸਾ, ਤਉ ਨਾਨਕ ਏਕ ਮਿਲੈ। ਤੂੰ ਆਪਣੇ ਅੰਦਰ ਨਿਰਾਸ਼ਤਾ ਰੱਖੀਂ, ਮੈਨੂੰ ਤਾਂ ਦਾਤਾ ਜਿਹੜਾ ਤੂੰ ਦੇਤਾ ਉਹ ਸ਼ੁਕਰ ਹੈ। ਜਿਹੜਾ ਤੂੰ ਭੱਜ ਦੌੜ ਬਾਹਲੀ ਕਰਕੇ ਨਾ ਕਈ ਬੰਦਿਆਂ ਦੇ ਦਿਮਾਗ ਖਰਾਬ ਹੋ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਘਬਰਾਹਟ ਹੋਣ ਲੱਗ ਜਾਂਦੀ ਹੈ। ਸਾਧ ਸੰਗਤ ਜੀਓ, ਕਿਉਂ ਕਿ ਉਹ ਕਿਸੇ ਆਸਾ ਦੇ ਪਿੱਛੇ ਸੀ। ਉਹ ਜਦੋਂ ਆਸਾ ਸੀ ਅੰਦਰ, ਉਹ ਇਹਦਾ ਕਾਰਜ ਨਹੀਂ ਪੂਰਾ ਹੋਇਆ ਤੇ ਨਿਰਾਸ਼ਤਾ ਹੋ ਗਈ। ਜਦੋਂ ਨਿਰਾਸ਼ਤਾ ਹੋ ਗਈ, ਬਲੱਡ ਪ੍ਰੈਸ਼ਰ ਵਧਣ ਲੱਗ ਗਿਆ, ਘਬਰਾਹਟ ਹੋਣ ਲੱਗ ਗਈ। ਇਨ ਵਿਧ ਸਾਗਰ ਤਰੀਐ। ਮਹਾਰਾਜ ਕਹਿੰਦੇ ਇਸ ਵਿਧੀ ਦੁਆਰਾ ਸੰਸਾਰ ਸਾਗਰ ਤੋਂ ਤਰਨਾ ਹੁੰਦਾ। ਕਿਵੇਂ? ਉੱਚਾ ਨਹੀਂ ਕਹਿਣਾ, ਮਨ ਮਹਿ ਰਹਿਣਾ, ਆਪੇ ਜਾਣੈ ਆਪ ਕਰੇ। ਕਹਿੰਦੇ ਤਾਂ ਸਾਗਰ ਤਰੇਗਾ ਜੇ ਤੂੰ ਸਾਧ ਸੰਗਤੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ, ਪ੍ਰੀਤਮ ਦੇ, ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇਗਾ, ਬੰਦਗੀ ਵਿੱਚ ਜੁੜੇਗਾ। ਜੀਵਤਿਆਂ ਇਉ ਮਰੀਐ ਰਹਾਉ, ਇਉਂ ਜਿਉਂਦਾ ਮਰ ਜਾ। ਭਾਈ ਮੈਂ ਤਾਂ ਖੁੰਡ ਐ, ਮੈਂ ਤਾਂ ਕੰਧ ਐ, ਮੈਂ ਤਾਂ ਧਰਤੀ ਦਾ ਇੱਕ ਟਿੱਬਾ ਐ। ਕਹੀ ਜਾਣ ਦੇ ਜਿਹੜਾ ਕੁਛ ਕਹਿੰਦਾ ਕੋਈ ਦੁਨੀਆ। ਰਾਮਕਲੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ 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 ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿਸ ਵੇਲੇ ਸੁਮੇਰ ਪਰਬਤ ਦੇ ਉੱਤੇ ਗਏ ਨਾ, ਚੜ੍ਹਾਈ ਕਰਕੇ ਉਧਰ ਨੂੰ ਰੁਖ ਕੀਤਾ। ਪਹਿਲੇ ਇੱਕ ਸਿੱਧ ਰਸਤੇ ਵਿੱਚ ਆ ਕੇ ਮਿਲਿਆ। ਉਹ ਸਿੱਧ ਜੋਗੀ ਭੇਖ ਦਾ ਸਾਧ ਸੰਗਤ ਜੀਓ ਧਾਰਨੀ ਸੀਗਾ। ਤਾਂ ਗੁਰੂ ਸਾਹਿਬ ਨੇ ਕਿਹਾ, ਕਿਉਂਕਿ ਗੁਰੂ ਨੂੰ ਕਹਿੰਦਾ ਤੂੰ ਜੋਗ ਭੇਖ ਧਾਰਨ ਕਰ। ਗੁਰੂ ਸਾਹਿਬ ਕਹਿੰਦੇ ਅਸਾਂ ਨੇ ਤਾਂ ਜੋਗ ਭੇਖ ਪਹਿਲਾਂ ਹੀ ਧਾਰਨ ਕੀਤਾ। ਤਾਂ ਉਹ ਸਿੱਧ ਨੇ ਕਿਹਾ, ਸਾਧ ਸੰਗਤ ਜੀ ਤੁਹਾਡੇ ਕੋਲੇ ਚਿੰਨ੍ਹ ਤਾਂ ਹੈ ਨਹੀਂ ਕਿਹੜੇ? ਉਹ ਕਹਿੰਦੇ ਨੇ ਆਹ ਦੇਖੋ ਸਾਡੇ ਚਿੰਨ੍ਹ, ਸੁਰਤ ਸ਼ਬਦ ਸਾਖੀ ਮੇਰੀ ਸਿੰਗੀ। ਇੱਕ ਸਿੰਗੀ ਹੁੰਦੀ ਹੈ, ਭਾਵ ਚਿੱਪੀ ਹੁੰਦੀ, ਇੱਕ ਮੂੰਹ ਨਾਲ ਵਜਾਉਣ ਵਾਲੀ ਨਾ ਛੋਟੀ ਜਿਹੀ ਸਿੰਗੀ ਹੁੰਦੀ ਆ, ਉਹ ਨਾਥਾਂ ਕੋਲੇ ਹੁੰਦੀ ਆ, ਸਿੱਧਾਂ ਕੋਲੇ ਹੁੰਦੀ ਆ। ਬਾਜੈ ਲੋਕ ਸੁਣੇ। ਗੁਰੂ ਨਾਨਕ ਕਹਿੰਦੇ ਸਾਡੇ ਕੋਲ ਤਾਂ ਸੁਰਤ ਦੀ ਸਿੰਗੀ ਹੈ, ਜਿੱਥੇ ਅਸੀਂ ਬਹਿ ਜਾਂਦੇ ਹਾਂ ਨਾ, ਬਹਿ ਕੇ ਜਪਦੇ ਹਾਂ ਵਾਹਿਗੁਰੂ ਵਾਹਿਗੁਰੂ, ਸਾਰੇ ਜਪੋ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਇਹ ਸ੍ਰੇਸ਼ਟ ਪ੍ਰੀਤੀ ਜਿਹੜੀ ਸੁਰਤ ਦੀ ਸਿੰਗੀ ਆ ਸਾਡੇ ਕੋਲੇ, ਜਿੱਥੇ ਬਹਿ ਗਏ, ਜਦ ਤੱਕ ਤੁਸੀਂ ਸੁਰਤ ਨਾਲ ਜੁੜ ਕੇ ਨਿਤਨੇਮ ਨਹੀਂ ਕਰਦੇ, ਸੁਰਤ ਨਾਲ ਜੁੜ ਕੇ ਭਜਨ ਪਾਠ ਨਹੀਂ ਕਰਦੇ, ਰੱਬੀ ਗੱਲ ਜਿਹੜੀ ਸੁਣਨੀ ਹੈ ਉਹ ਵੀ ਸੁਰਤ ਨਾਲ ਸੁਣੀ ਜਾਂਦੀ ਹੈ। ਜਦੋਂ ਸੁਰਤ ਨਾਲ ਸੁਣਨ ਲੱਗ ਗਏ ਨਾ, ਜਿਹੜੇ ਬੰਦੇ ਨੂੰ ਸਰੀਰਕ ਬਿਮਾਰੀ ਆ, ਜਿਹੜੇ ਬੰਦੇ ਨੂੰ ਮਾਨਸਿਕ ਦਿਸ਼ਾ ਉਹਦੀ ਭਟਕੀ ਹੈ, ਨਾਲ ਦੀ ਨਾਲ ਨੀਂਦ ਆਉਣ ਲੱਗ ਜੂ, ਬਾਸੀਆਂ ਆਉਣ ਲੱਗ ਜਾਣਗੀਆਂ, ਸ਼ਾਂਤ ਹੋ ਜੂ ਮਨ। ਕਈਆਂ ਦੇ ਫੁੱਟ ਫੁੱਟ ਰੋਂਦੇ ਨੇ, ਅੱਖਾਂ ਵਿੱਚੋਂ ਅੱਥਰੂ ਆਉਂਦੇ ਆ ਕਿ ਦਾਤਾ ਮੈਂ ਤੇਰੇ ਨਾਲੋਂ ਵਿਛੜਿਆ, ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ। ਉਹ ਪਤਾ ਤਾਂ ਲੱਗੂਗਾ ਜੇ ਅਸੀਂ ਕਿਸੇ ਸਤਪੁਰਸ਼ ਦੀ, ਮਹਾਂਪੁਰਸ਼ ਦੀ ਸੰਗਤ ਕਰਾਂਗੇ। ਹੁਣ ਜਿਹੜਾ ਆ ਸਾਧ ਸੰਗਤ ਜੋ ਮੇਰੇ ਮਹਾਂਪੁਰਸ਼ ਜਦੋਂ ਰਾੜਾ ਸਾਹਿਬ ਵਾਲੇ ਵੱਡੇ ਮਹਾਰਾਜ ਦੀ ਬਰਸੀ ਹੁੰਦੀ ਨਾ, ਤੋ ਸਾਧ ਸੰਗਤ ਜੀ ਉੱਥੇ ਸਿੱਧਸਰ ਭੀਖੀ ਵੀ ਨਾਲ ਹੀ ਆ, 2 ਕਿਲੋਮੀਟਰ ਆ ਰਾੜਾ ਸਾਹਿਬ ਤੋਂ। ਇੱਥੇ ਫਿਰ ਜਿੰਨੀ ਸੰਗਤ ਆਉਂਦੀ, ਫਿਰ ਸਤਪੁਰਸ਼ ਉਹਨਾਂ ਨੂੰ ਬਚਨ ਸੁਣਾਉਂਦੇ ਸਾਧ ਸੰਗਤ ਜੀ, ਬਹੁਤ ਰੱਬੀ ਬਚਨ। ਭਾਵ ਕਿ ਇਹ ਕੀ ਸਤਿਗੁਰੂ ਕਹਿੰਦੇ ਨੇ, ਪਤ ਝੋਲੀ ਮੰਗਣ ਕੇ ਤਾਈ ਭਿਖਿਆ ਨਾਮ ਪੜੇ। ਕਹਿੰਦੇ ਤੁਸੀਂ ਮੰਗਦੇ ਹੋ ਝੋਲੀ, ਸ਼ਰਧਾ ਰੂਪੀ ਝੋਲੀ ਹੈ, ਇਹ ਸ਼ਰਧਾ ਦੁਆਰਾ ਹੀ ਉਹ ਪਤੀ ਪਰਮਾਤਮਾ ਨੇ ਸਾਧ ਸੰਗਤ ਜੀਓ ਸਾਡੇ ਤੇ ਕਿਰਪਾ ਕਰਨੀ ਹੈ। ਸ਼ਰਧਾ ਰੂਪੀ ਝੋਲੀ ਦੇ ਵਿੱਚ ਭਿੱਖਿਆ ਕਾਹਦੀ ਪਾਉਣੀ ਹੈ? ਨਾਮ ਰੂਪ ਭਿੱਖਿਆ ਗੁਰੂ ਮੰਗਣੀ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਹੇ ਮੇਰੇ ਦਾਤਾ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ ਤੇ ਅਸੀਂ ਮੰਗਤੇ ਬਣ ਕੇ ਆਏ ਹਾਂ। ਸਤਿਗੁਰੂ ਜਾਚਕ ਮੰਗੈ ਦਾਨ ਦੇ ਪਿਆਰਿਆ, ਮੈਂ ਨਾਮ ਦੀ ਦਾਤ ਪਾਈ ਤੇਰੇ ਦਰ ਤੇ, ਮੈਂ ਸ਼ਰਧਾ ਦੀ ਝੋਲੀ ਅੱਡੀ ਹੈ ਦਾਤਾ ਜੀ। ਨਾਮ ਦੀ ਭਿੱਖ, ਨਾਮ ਰੂਪ ਤਾਂ ਸਿੱਧਾਂ ਦਾ ਜਿਹੜਾ ਗੁਰੂ ਹੋਇਆ, ਜੋਗੀਆਂ ਦਾ ਗੁਰੂ ਗੋਰਖ, ਇੱਕ ਤਾਂ ਉਹਨੂੰ ਗੋਰਖ ਕਹਿੰਦੇ ਨੇ। ਇੱਕ ਜਦੋਂ ਅਸੀਂ ਇਹਦੇ ਅੰਤਰੀਵ ਅਰਥ ਕਰਾਂਗੇ, ਉਦੋਂ ਗੋਰਖ ਦਾ ਮਤਲਬ ਬਣਦਾ ਹੁੰਦਾ ਗੋ ਰੱਖ, ਗੋ।